ਅੱਜ ਹੋਲਾ ਮਹੱਲਾ ਸਮੂਹ ਸਿੱਖ ਕੌਮ ਬੜੀ ਸ਼ਰਧਾ ਔਰ ਭਾਵਨਾ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾ ਰਹੀ ਹੈ। ਸ੍ਰੀ ਕੇਸਗੜ੍ਹ ਸਾਹਿਬ ਜਿਹੜਾ ਖਾਲਸੇ ਦਾ ਘਰ ਹੈ, ਜਿੱਥੇ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਿੱਖ ਨੂੰ ਮਰਨਾ ਸਿਖਾਇਆ ਹੈ, ਜੂਝਣਾ ਸਿਖਾਇਆ ਹੈ, ਲੜਨਾ ਸਿਖਾਇਆ ਹੈ, ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣ ਦੀ ਇੱਕ ਨਸੀਹਤ ਦਿੱਤੀ ਹੈ। ਹੋਲਾ ਮਹੱਲਾ, ਹੋਲਾ ਅਰਬੀ ਭਾਸ਼ਾ ਦਾ ਸ਼ਬਦ ਹੈ, ਹੂਲ ਸ਼ਬਦ ਤੋਂ ਬਣਿਆ ਹੋਲਾ। ਹੋਲਾ ਦਾ ਅਰਥ ਹੁੰਦਾ ਹੱਲਾ ਕਰਨਾ, ਮਹੱਲਾ ਦਾ ਅਰਥ ਹੈ ਥਾਂ, ਟਿਕਾਣਾ। ਹੱਲਾ ਕਰਨ ਤੋਂ ਬਾਅਦ ਜਿਸ ਜਗ੍ਹਾ ਤੇ ਜਾ ਕੇ ਦੀਵਾਨ ਸਜਦਾ ਹੈ ਉਹ ਮਹੱਲਾ ਹੈ। ਅੱਜ ਵੀ ਸਿੱਖ ਕੌਮ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਪਰੰਪਰਾ ਅਨੁਸਾਰ ਸ਼ੁਰੂ ਕੀਤਾ ਹੋਇਆ 1701 ਈਸਵੀ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਔਰਨ ਕੀ ਹੋਲੀ ਮਮ ਹੋਲਾ। ਦੁਨੀਆ ਦੀ ਹੋਲੀ ਹੋਵੇਗੀ, ਲੋਕਾਂ ਦੀ ਹੋਲੀ ਹੋਵੇਗੀ, ਖਾਲਸੇ ਦਾ ਹੋਲਾ ਹੋਵੇਗਾ। ਖਾਲਸਾ ਹੋਲਾ ਮੱਲਾ ਮਨਾਵੇਗਾ, ਖਾਲਸਾ ਹੋਲਾ ਕੱਢੇਗਾ। ਯਾਦ ਰੱਖੋ, ਇਹ ਹੋਲੇ ਮੱਲੇ ਦੀ ਪਿਰਤ ਜਿਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨਾ ਸਾਹਿਬ ਦੀ ਧਰਤੀ ਤੇ ਨੇ, ਛੋਟੀ ਜੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਉੱਥੇ ਦੋ ਟੁਕੜੀਆਂ ਦੇ ਵਿੱਚ ਬੱਚਿਆਂ ਨੂੰ ਵੰਡ ਕੇ ਇੱਕ ਦੂਜੇ ਦੇ ਨਾਲ ਕਰਤੱਵ ਦਿਖਾਉਂਦੇ ਨੇ, ਇੱਕ ਦੂਜੇ ਦੇ ਨਾਲ ਹਥਿਆਰਬਾਜ਼ੀ ਜੰਗ ਲੜਦੇ ਨੇ। ਇਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਰ ਰਹੇ ਨੇ। ਦੋ ਟੁਕੜੀਆਂ ਦੇ ਵਿੱਚ ਫੌਜ ਵੰਡ ਦਿੱਤੀ ਹੈ, ਹਥਿਆਰਬਾਜ਼ੀ, ਨੇਜੇਬਾਜ਼ੀ, ਸ਼ਸਤਰਬਾਜ਼ੀ, ਘੋੜਸਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਉੱਥੇ ਕਰਾਉਂਦੇ ਨੇ। ਲੋਕਾਂ ਦੀਆਂ ਹੋਲੀਆਂ ਹੋਣਗੀਆਂ, ਸੰਸਾਰ ਦੀ ਹੋਲੀ ਹੋਵੇਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਖਾਲਸੇ ਦਾ ਹੋਲਾ ਹੋਵੇਗਾ। ਇਹੀ ਦੁਨੀਆ ਤੋਂ ਨਿਆਰਾਪਨ ਹੈ, ਇਹੀ ਸੰਸਾਰ ਤੋਂ ਵੱਖਰਾਪਨ ਹੈ ਖਾਲਸੇ ਪੰਥ ਦਾ। ਇੱਕ ਨਵਾਂ ਸ਼ਬਦ ਦੇ ਦਿੱਤਾ, ਹੋਲੀ ਤੋਂ ਹੋਲਾ। ਹੋਲੀ ਇਸਤਰੀ ਲਿੰਗ ਹੈ ਔਰ ਆਪ ਜੀ ਨੂੰ ਪਤਾ ਹੋਵੇ ਜਿਹੜਾ ਹਿੰਦੁਸਤਾਨ ਦੇ ਵਿੱਚ ਹੋਲੀ ਮਨਾਈ ਜਾਂਦੀ ਹੈ, ਇਹ ਹੋਲਕਾ ਦੀ ਯਾਦ ਦੇ ਵਿੱਚ ਮਨਾਈ ਜਾਂਦੀ ਹੈ। ਕੋਈ ਸਮਾਂ ਸੀ ਜਿਸ ਵਕਤ ਹੋਲਕਾ ਅੱਗ ਦੇ ਵਿੱਚ ਸੜ ਰਹੀ ਸੀ, ਪ੍ਰਹਿਲਾਦ ਨਹੀਂ ਸੜਿਆ, ਪਰਮਾਤਮਾ ਨੇ ਰੱਖ ਲਿਆ, ਪਰ ਹੋਲਕਾ ਸੜ ਕੇ ਸਵਾਹ ਹੋ ਗਈ। ਜਦੋਂ ਸੜਨੀ ਸ਼ੁਰੂ ਹੋਈ, ਲੋਕਾਂ ਨੇ ਕੀ ਕੀਤਾ? ਦੋਵਾ ਦਵ ਜਿਹੜੀ ਥੱਲੇ ਮਿੱਟੀ ਸੀ, ਗਾਰਾ ਸੀ, ਘੱਟਾ ਸੀ, ਚੁੱਕ ਕੇ ਉੱਪਰ ਸੁੱਟਣਾ ਸ਼ੁਰੂ ਕੀਤਾ। ਅੱਜ ਵੀ ਬਹੁਤੇ ਇਲਾਕਿਆਂ ਦੇ ਵਿੱਚ, ਚਲੋ ਹੁਣ ਤੇ ਰੰਗਾਂ ਦਾ ਮੌਸਮ ਆ ਗਿਆ, ਦੁਨੀਆ ਐਡਵਾਂਸ ਹੋ ਗਈ, ਨਹੀਂ ਤੇ ਹੁਣ ਤੱਕ ਜੇ ਥੋੜ੍ਹਾ ਜਿਹਾ ਪਿਛਾਂਹ ਚਲੇ ਜਾਈਏ 20, 30 ਸਾਲ, 40 ਸਾਲ, ਤੇ ਹੋਲੀ ਮਨਾਉਣ ਦਾ ਢੰਗ ਲੋਕਾਂ ਦਾ ਇਹ ਹੁੰਦਾ ਸੀ ਕਿ ਚਿੱਕੜ ਸੁੱਟ ਸੁੱਟ ਕੇ ਇੱਕ ਦੂਜੇ ਤੇ ਹੋਲੀ ਮਨਾਈ ਜਾਂਦੀ ਸੀ, ਗਾਰਾ ਸੁੱਟ ਸੁੱਟ ਕੇ ਇੱਕ ਦੂਜੇ ਤੇ ਹੋਲੀ ਮਨਾਈ ਜਾਂਦੀ ਸੀ। ਔਰ ਦਰਾਵੜ ਲੋਕ ਹਿੰਦੁਸਤਾਨ ਦੇ ਵਿੱਚ ਇਹ ਹੋਲੀ ਦਾ ਤਿਉਹਾਰ ਜ਼ਿਆਦਾ ਮਨਾਉਂਦੇ ਸਨ। ਜਿਸ ਵਕਤ ਐਡਵਾਂਸ ਹੋਇਆ, ਅੰਗਰੇਜ਼ਾਂ ਦਾ ਦੌਰ ਆਇਆ, ਕੈਮੀਕਲ ਤੌਰ ਤੇ ਰੰਗ ਆ ਗਏ, ਹੁਣ ਰੰਗ ਸੁੱਟੇ ਜਾਂਦੇ ਨੇ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਨਵਾਂ ਰੂਪ ਦੇ ਦਿੱਤਾ, ਹੋਲੀ ਤੋਂ ਹੋਲਾ ਬਣਾ ਦਿੱਤਾ। ਖਾਲਸਾ ਪੰਥ ਹੋਲੇ ਮਹੱਲੇ ਦਾ ਤਿਉਹਾਰ ਬੜੀ ਸ਼ਰਧਾ ਔਰ ਭਾਵਨਾ ਚੜ੍ਹਦੀ ਕਲਾ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਉਂਦਾ ਹੈ। ਆਪ ਸਰਬੱਤ ਸੰਗਤ ਨੂੰ ਹੋਲੇ ਮਹੱਲੇ ਦੀ ਕੋਟਾਨ ਕੋਟ ਵਧਾਈ ਹੈ ਜੀ, ਮੁਬਾਰਕਬਾਦ ਹੈ। ਕੋਸ਼ਿਸ਼ ਕਰੀਏ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਆਤ ਲਾਲ ਦੇਵ। ਜੇ ਸਰੀਰ ਤੇ ਰੰਗ ਲਾਉਨੇ ਹਾਂ, ਗੁਰੂ ਅੱਗੇ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਮੇਰਾ ਮਨ ਵੀ ਰੰਗ ਦੇ। ਜਿਸ ਦਿਨ ਮਨ ਰੰਗਿਆ ਗਿਆ, ਫਿਰ ਬਾਹਰੀ ਰੰਗਾਂ ਦੇ ਵਿੱਚ ਖੇਡਣ ਦੀ ਲੋੜ ਕੋਈ ਨਹੀਂ ਪਵੇਗੀ। ਮਨ ਰੰਗਿਆ ਗਿਆ ਹੈ, ਮਨ ਰੰਗਿਆ ਗਿਆ ਗੁਰੂ ਦੇ ਰੰਗ ਦੇ ਵਿੱਚ। ਜਿਸ ਦਿਨ ਗੁਰੂ ਦੇ ਸ਼ਿੰਗਾਰ ਦਾ ਰੰਗ ਮਨ ਨੂੰ ਚੜ੍ਹ ਗਿਆ, ਉਸ ਦਿਨ ਪਹਿਰਾਵਾ ਆਪਣੇ ਆਪ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਹੋ ਜਾਵੇਗਾ। ਉਸ ਦਿਨ ਰੂਪ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਹੋ ਜਾਵੇਗਾ। ਫਿਰ ਗੁਰੂ ਮਾਣ ਨਾਲ ਕਹੇਗਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ। ਗੁਰੂ ਮਾਣ ਨਾਲ ਕਹੇਗਾ ਆਪਣੇ ਸਿੱਖ ਨੂੰ, ਮਾਣ ਨਾਲ ਕਹੇਗਾ। ਅੱਜ ਨੌਜਵਾਨ ਬਿਰਤੀ ਅਨੰਦਪੁਰ ਸਾਹਿਬ ਬਹੁਤ ਜਾਂਦੀ ਹੈ, ਬਹੁਤ ਚੰਗੀ ਗੱਲ ਹੈ, ਜਾ ਰਹੀ ਹੈ। ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਰੰਗਾਂ ਦੇ ਨਾਲ ਹੋਲਾ ਮਹੱਲਾ ਖੇਡਦੇ ਹੋ, ਮਨਾਉਂਦੇ ਹੋ, ਗੁਰੂ ਅੱਗੇ ਅਰਦਾਸ ਕਰਕੇ ਆਇਆ ਕਰੋ, ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡਾ ਮਨ ਵੀ ਤੇਰੇ ਰੰਗ ਦੇ ਵਿੱਚ ਰੰਗਿਆ ਜਾਵੇ, ਸਾਡਾ ਮਨ ਵੀ ਤੇਰੇ ਸ਼ਿੰਗਾਰ ਦੇ ਨਾਲ ਰੰਗਿਆ ਜਾਵੇ, ਗੁਰਬਾਣੀ ਦੇ ਰੰਗ ਦੇ ਵਿੱਚ ਰੰਗਿਆ ਜਾਵੇ। ਐਸਾ ਰੰਗ ਸਾਡੇ ਉੱਤੇ ਚੜ੍ਹ ਜਾਵੇ ਜਿਹੜਾ ਰੰਗ ਕਦੇ ਉਤਰੇ ਨਾ। ਅਸੀਂ ਖਾਲਸੇ ਪੰਥ ਦੇ ਵਾਸੀ ਹਾਂ, ਅਸੀਂ ਤੇਰੇ ਘਰੋਂ ਸਿੱਖੀ ਦੀ ਦਾਤ ਲੈ ਕੇ ਜਾਈਏ। ਅਸੀਂ ਅਗਲੀ ਵਾਰ ਹੋਲੇ ਮਹੱਲੇ ਤੇ ਆਈਏ ਤੇ ਸਾਬਤ ਸੂਰਤ ਸਿੰਘ ਸੱਜ ਕੇ ਆਈਏ, ਇਸ ਤਰ੍ਹਾਂ ਨਾ ਆਈਏ ਜਿਸ ਤਰ੍ਹਾਂ ਅਸੀਂ ਅੱਜ ਆਏ ਹਾਂ। ਅਸੀਂ ਅੱਜ ਬੇਸ਼ੱਕ ਬੰਗਲੇ ਬਣ ਕੇ ਆਏ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰ, ਸਾਡੇ ਤੇ ਰਹਿਮਤ ਕਰ, ਸਾਨੂੰ ਆਪਣੇ ਘਰੋਂ ਹੰਸ ਬਿਰਤੀ ਦੇ ਦੇ। ਅਸੀਂ ਹੰਸ ਬਣ ਕੇ ਤੇਰੇ ਘਰੋਂ ਵਾਪਸ ਜਾਈਏ। ਅਸੀਂ ਤੇਰੀ ਬੰਦਗੀ, ਤੇਰੇ ਇਸ ਪਹਿਰਾਵੇ ਦਾ ਸ਼ਿੰਗਾਰ ਕਰਕੇ ਤੇਰੇ ਘਰੋਂ ਜਾਈਏ। ਅਸੀਂ ਖੰਡੇ ਬਾਟੇ ਦੀ ਪੌਲ ਛਕ ਕੇ ਤੇਰੇ ਘਰੋਂ ਜਾਈਏ। ਅਸੀਂ ਗੁਰਮੁਖਤਾਈ ਵਾਲਾ ਜੀਵਨ ਜਿਹੜਾ ਹੈ ਉਹ ਤੇਰੇ ਘਰੋਂ ਲੈ ਕੇ ਜਾਈਏ। ਐਸੀ ਅਰਦਾਸ ਅਨੰਦਪੁਰ ਸਾਹਿਬ ਜਾ ਕੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਰਨੀ ਚਾਹੀਦੀ ਹੈ, ਕਰਨੀ ਚਾਹੀਦੀ ਹੈ। ਹੋਲਾ ਮਹੱਲਾ ਮਨਾਇਆ ਹੋਇਆ ਸਫਲਾ ਹੋ ਜਾਵੇਗਾ। ਹੋਈਆਂ ਭੁੱਲਾਂ ਦੀ ਖਿਮਾ। ਬਹੁਤ ਬਹੁਤ ਧੰਨਵਾਦ ਸਮੂਹ ਸੰਗਤ ਦਾ। ਕਥਾ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਹੋਈਆਂ। ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।